ਪੰਜਾਬ ਦੇ ਵਿੱਚ ਹੜ੍ਹ ਆਏ ਤੇ ਇਹਨਾਂ ਹੜ੍ਹਾਂ ਦੇ ਕਾਰਨ ਕਾਫੀ ਭਾਰੀ ਨੁਕਸਾਨ ਹੋਇਆ ਤੇ ਉੱਥੇ ਹੀ ਸਰਦਾਰ ਸੁਖਵੀਰ ਸਿੰਘ ਬਾਦਲ ਲਗਾਤਾਰ ਪੰਜਾਬੀਆਂ ਦੀ ਮਦਦ ਕਰਦੇ ਹੋਏ ਨਜ਼ਰ ਆ ਰਹੇ ਨੇ ਹੜਪੀੜਤਾ ਨੂੰ ਜਿਹੜੀ ਚੀਜ਼ ਦੀ ਲੋੜ ਹੈ ਉਹ ਸਮੱਗਰੀ ਜਿਹੜੀ ਕਿ ਉਹਨਾਂ ਤੱਕ ਮੁਹੱਈਆ ਕਰਵਾਈ ਜਾ ਰਹੀ ਹੈ ਸੁਖਵੀਰ ਸਿੰਘ ਬਾਦਲ ਦਾ ਬਿਆਨ ਸਾਹਮਣੇ ਆ ਰਹੇ ਤੇ ਜਿਸ ਨੂੰ ਲੈ ਕੇ ਕਈ ਸਵਾਲ ਚੱਕਦੇ ਹੋਏ ਨਜ਼ਰ ਆ ਰਹੇ ਨੇ ਤੇ ਹੋਰ ਮੁੱਦਿਆਂ ਨੂੰ ਲੈ ਕੇ ਵੀ ਉਹਨਾਂ ਨੇ ਜਿਹੜੀ ਕਿ ਉਹ ਜਿਹੜੇ ਕਿ ਬਿਆਨ ਦਿੱਤੇ ਨੇ ਤੇ ਦੂਜੇ ਪਾਸੇ ਉੱਥੇ ਹੀ ਜੋ ਐਡੀਜੀਪੀ ਨੂੰ ਲੈ ਕੇ ਮਾਮਲਾ ਖੁਦਕੁਸ਼ੀ ਦਾ ਚੱਲ ਰਿਹਾ ਉਸ ਦੇ ਉੱਤੇ ਵੀ ਹਰਿਆਣਾ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆ ਰਹੇ ਨੇ ਹੋਰ ਕੀ ਕੁਝ ਕਹਿਣਾ ਹੈ ਉਹਨਾਂ ਦਾ ਆਓ ਤੁਹਾਨੂੰ ਸੁਣਾਉਨੇ ਜਿਵੇਂ ਮੈਂ 1.5 ਮਹੀਨਾ ਪਹਿਲੇ ਕਿਹਾ ਸੀ ਕਿ ਸ਼ਰਮ ਨਹੀਂ ਇਕਾਲੀਦਨ ਹਰ ਕਿਸਮ ਦੀ ਜੋ ਲੋੜ ਹੈ ਹੜਪੀੜਿਤ ਇਲਾਕੇ ਵਾਸਤੇ ਉਹ ਅਸੀਂ ਪੂਰੀ ਜ਼ਿੰਮੇਵਾਰੀ ਲਵਾਂਗੇ ਤੇ ਉਹ ਸੰਬੰਧ ਵਿੱਚ ਅਸੀਂ ਜਿਵੇਂ ਪਸ਼ੂਆਂ ਵਾਸਤੇ ਚਾਰੇ ਦੀ ਲੋੜ ਸੀ ਉਹ ਦਾ ਨਾਮ ਕੀਤਾ ਤੇ ਰਾਸ਼ਨ ਦੀ ਲੋਟ ਸੀ ਉਹ ਜਿਹੜਾ ਇਲਜ਼ਾਮ ਕੀਤਾ ਤਰਪਾਲਾਂ ਦੀ ਲੋਟ ਸੀ ਮਛਰਦਾਨੀਆਂ ਦੀ ਲੋਟ ਸੀ ਲਾ ਕੇ ਸਪਰੇਅ ਕਰਨ ਦੀ ਲੋਟ ਸੀ ਉਹ ਸਾਰਾ ਸੇ ਕਰਕੇ ਉਹ ਕੀਤਾ ਤੇ ਅਸੀਂ ਆ ਵੀ ਕਿਹਾ ਸੀ ਕਿ ਅਸੀਂ ਜਮੀਨ ਜਿੱਥੇ ਕਿਸਾਨ ਦੀ ਫਸਲ تباہ ਹੋ ਗਈ ਕਿਸਾਨਾਂ ਦੀ ਬੜੀ ਮੰਗ ਹੈ ਕਿ ਸਾਨੂੰ ਵੀ ਵੀ ਦਿੱਤਾ ਜਾਏ ਸੋ ਅੱਜ ਵੀ ਦੇਣ ਦੀ ਗੱਲ ਸ਼ੁਰੂਆਤ ਹੋਈ ਹੈ ਪਟੰਡਾ ਦਿਹਾਤੀ ਹਲਕੇ ਦੇ ਲੋਕਾਂ ਦਾ ਮੈਂ ਧੰਨਵਾਦ ਕਰਦਾ ਸਾਡੇ ਵਰਕਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰਿਆਂ ਨੇ ਆਪਣਾ ਯੋਗਦਾਨ ਪਾ ਕੇ ਅੱਜ ਅਜਨਾਲੇ ਹਲਕੇ ਚ ਆ ਵਡਾ ਟਰੱਕ 500 ਕੁਇੰਟਲ ਬੀ ਅਗਲੀ ਫਸਲ ਵਾਸਤੇ ਵੀ 500 ਕੁਇੰਟਲ ਅੱਜ ਅਜਨਾਲੇ ਭੇਜ ਰਿਹਾ ਤੇ ਅਗਲੇ ਦਿਨਾਂ ਚ ਅਸੀਂ ਟੀਕੂਪਰ ਹਰ ਹਲਕੇ ਚ ਹੁਣ ਬੀ ਦੀ ਸੇਵਾ ਜਿਹੜੀ ਅਸੀਂ ਸ਼ੁਰੂ ਕਰ ਅੱਜ ਤੋਂ ਸ਼ੁਰੂ ਹੋ ਗਈ ਹੈ ਤੇ ਬਾਕੀ ਇਹ ਹਲਕੇ ਅੱਜ ਜੋ ਅਸੀਂ ਬੀ ਭੰਡਾਗੇ ਬੀਬੀਐਮਪੀ ਦੇ ਵਿੱਚ ਰਾਜਸਥਾਨ ਨੂੰ ਵੀ ਹਿੱਸੇਦਾਰੀ ਬਣਾ ਰਿਹਾ ਜੀ ਦੇਖੋ ਆ ਜਿੱਦੋਂ ਦੀ ਝਾੜੂ ਵਾਲੀ ਸਰਕਾਰ ਆ ਇਹਨੇ ਸਾਰਾ ਕੁਝ ਹੀ ਪੰਜਾਬ ਦਾ ਦਬਾਅ ਕਰਤਾ ਜਿਹੜੇ ਆਪਣਾ ਭਾਗੜਾ ਡੈਮ ਉੱਤੇ ਆਪਣਾ ਕੰਟਰੋਲ ਸੀ ਆ ਵੀ ਸੈਂਟਰ ਨੂੰ ਦੇਤਾ ਤੇ ਹੁਣ ਜਿਹੜਾ ਹੁਣ ਵੱਡਾ ਕੰਮ ਕਰ ਰਿਹਾ ਹੁਣ ਰਾਜਸਥਾਨ ਵਰਗੇ ਸੂਬੇ ਤੇ ਹਿਮਾਚਲ ਜਿਹਦਾ ਕੋ ਪਹਿਲੇ ਲੈਣਾ ਦੇਣਾ ਸੀ ਉਹਨੂੰ ਵੀ ਅਮੈਂਡਮੈਂਟ ਕਰਾ ਰਹੇ ਆ ਵਿੱਚ ਇੱਥੇ ਲਿਆਉਣ ਵਾਸਤੇ ਇਹ ਤੋਂ ਮਾੜੀ ਗੱਲ ਕੋਈ ਨਹੀਂ ਹੋ ਸਕਦੀ ਪੰਜਾਬ ਵਿੱਚ ਜੋ ਪੰਜਾਬ ਦੀ ਤਾਕਤ ਸੀ ਆਪਣਾ ਪਾਣੀ ਸੀ ਐਸ ਜਿੰਨਾਂ ਦੇ ਆ ਇਹਨਾਂ ਨੇ ਤੇ ਸਾਰਾ ਕੁਝ ਹੀ ਦੇ ਦਨਾ ਕੋਈ ਰਹਿਣਾ ਹੀ ਨਹੀਂ ਆ ਮੈਂ ਤਾਂ ਸਟਰੋਂਗਲੀ ਕਹਿਣਾ ਚਾਹਣਾ ਅਕਾਲੀ ਦਲ ਆ ਨਹੀਂ ਹੁੰਦਗਾ ਇਹ ਕਿੜੇ ਲੜੂ ਗੱਲ ਕਰੀਏ ਏਡੀਸੀ ਕੀ ਕੰਮ ਕਰ ਰਹੀ ਹੈ ਦੇਖੋ ਬਹੁਤ ਦੁੱਖ ਦੀ ਗੱਲ ਹੈ ਕਾਨੂੰਨ ਇੱਕ ਬੜਾ ਕਲੀਅਰ ਹੈ ਕਿ ਜੋ ਕੋਈ ਸੁਸਾਈਡ ਕਰਦਾ ਤੇ ਸੁਸਾਈਡ ਨੋਟ ਚ ਲਿਖਿਆ ਹੈ ਉਸ ਬੰਦੇ ਤੇ ਪਰਚਾ ਹੁੰਦਾ ਹੀ ਹੁੰਦਾ ਹੁਣ ਏਡੀਜੀਪੀ ਹੋਏ ਆਪਾਂ ਡੀਜੀਪੀ ਦੇ ਨਾਮ ਲਿੱਤਾ ਹੋਏ ਤੇ ਹਲੇ ਤੱਕ ਹਰਿਆਣਾ ਸਰਕਾਰ ਕੁਝ ਨਹੀਂ ਕਰ ਰਹੀ ਇਹਦਾ ਮਤਲਬ ਕੀ ਹੈ ਬਚਾਉਣਾ ਚਾਹੁੰਦੇ ਆ ਇੱਕ ਐਡਾ ਸੀਨੀਅਰ ਅਫਸਰ ਨੇ ਫ੍ਰਸਟ੍ਰੇਸ਼ਨ ਹੋ ਕੇ ਕਿਉਂਕਿ ਉਹਨੂੰ ਇੰਨਾ ਤੱਕਾ ਕੀਤਾ ਗਿਆ ਉਹਦੇ ਨਾਲ ਕਿ ਸੀਨੀਅਰ ਏਡੀਜੀ ਪੀ ਲੈਵਲ ਦਾ ਬੰਦਾ ਸੁਸਾਇਡ ਕਰ ਸਕਦਾ ਹੈ ਤੇ ਉਹਦਾ ਉਹਨੂੰ ਇਨਸਾਫ ਨਹੀਂ ਮਿਲੂਗਾ ਤਾਂ ਫਿਰ ਆਮ ਜਨਤਾ ਨੂੰ ਕਿੱਥੇ ਮਿਲੂਗਾ ਬਾਨਾ ਜਿਹੜਾ ਤੁਹਾਡਾ ਉਮੀਦਵਾਰ ਹੈ ਕਾਂਗਰਸ ਸੈਲੀਗੇਸ਼ਨ ਆ ਰਹੀ ਗੈਂਗਸਟਰ ਦੀ ਪਾਰਟੀ ਨੂੰ ਟਿਕਟ ਦੇ ਦਿੱਤੀ ਹੈ ਦੇਖੋ ਜੇ ਧਰਮੀ ਫੌਜੀ ਪਰਿਵਾਰ ਨੂੰ ਗੈਂਗਸਟਰ ਕਹਿੰਦੇ ਕਾਂਗਰਸ ਨੂੰ ਸ਼ਰਮ ਹੋਣੀ ਚਾਹੀਦੀ ਹੈ ਉਹ ਲੋਕ ਹੈ ਜਦੋਂ ਕਾਂਗਰਸ ਨੇ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ ਸੀ ਇਸ ਪਰਿਵਾਰ ਦੇ ਮੁਖੀ ਨੇ ਉਦੋਂ ਫੌਜ ਛੱਡਦੀ ਸੀ ਉਹਨੂੰ ਇੰਨਾ ਦੁੱਖ ਆਇਆ ਸੀ ਜਿ ਇਹਨੂੰ ਗੈਂਗਸਟਰ ਕਹਿੰਦੇ ਆ ਤੇ ਇਹਦਾ ਮਤਲਬ ਹੈ ਇਹਨਾਂ ਨੂੰ ਪੰਜਾਬ ਦੇ ਇਤਿਹਾਸ ਬਾਰੇ ਕੌਮ ਦੇ ਇਤਿਹਾਸ ਬਾਰੇ ਕੋਈ ਪਤਾ ਨਹੀਂ